ਬਹੁਤ ਹੀ ਸਤਿਕਾਰਯੋਗ ਜੁਝਾਰੂ ਸਾਥੀਓ, ਸਾਰੇ ਹੀ ਸਾਥੀਆਂ ਨੂੰ ਪਤਾ ਹੈ ਕਿ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਦੇ ਵੱਲੋਂ ਆਪਣੀ ਹੱਕੀ ਅਤੇ ਜਾਇਜ਼ ਮੰਗਾਂ ਦੀ ਪ੍ਰਾਪਤੀ ਲਈ ਪਾਵਰਕਾਮ ਦੀ ਬੋਰਡ ਮੈਨੇਜਮੈਂਟ ਤੇ ਪੰਜਾਬ ਦੀ ਸਰਕਾਰ ਦੇ ਵਿਰੁੱਧ ਲਗਾਤਾਰ ਜੋ ਸੰਘਰਸ਼ ਕੀਤਾ ਜਾ ਰਿਹਾ ਹੈ, ਉਹ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਮੰਗ ਹੈ ਬਿਲਕੁਲ ਜਾਇਜ਼ ਆ ਕਿ ਜਿੰਨੇ ਵੀ ਆਊਟਸੋਰਸਡ ਮੁਲਾਜ਼ਮ ਹੈ ਉਹਨਾਂ ਨੂੰ ਪੱਕਾ ਕੀਤਾ ਜਾਵੇ, ਕਿਉਂਕਿ ਚੋਣਾਂ ਤੋਂ ਪਹਿਲਾਂ ਪੰਜਾਬ ਦੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ। ਤੇ ਅਸੀਂ ਮੰਗ ਕਰਦੇ ਵੀ ਜਿਹੜੇ ਬੰਦੇ 10-10, 12-12 ਹਜ਼ਾਰ ਤੇ ਕੰਮ ਕਰਦੇ ਹੈਗੇ ਆ, ਉਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਕੀਤਾ ਜਾਵੇ ਤੇ ਜੋ ਕਾਨੂੰਨ ਕਹਿੰਦਾ, 1948 ਐਕਟ ਕਹਿੰਦਾ ਜਾਂ ਸੁਪਰੀਮ ਕੋਰਟ ਦਾ ਫੈਸਲਾ ਕਹਿੰਦਾ ਹੈ ਵੀ ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕੀਤੀ ਜਾਵੇ ਤੇ ਹਾਦਸਾ ਪੀੜਤ ਨੂੰ ਨੌਕਰੀ ਪੈਨਸ਼ਨ ਦੀ ਗਰੰਟੀ ਕੀਤੀ ਜਾਵੇ। ਇਹਨਾਂ ਤੇ ਹੋਰ ਜਿੰਨੀਆਂ ਮੰਗਾਂ, ਜਿਵੇਂ ਕਿ ਨਿੱਜੀਕਰਨ ਦੀ ਨੀਤੀ ਆ, ਉਹਨੂੰ ਰੱਦ ਕੀਤਾ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜਾ ਪ੍ਰੋਟੈਸਟ ਹੈ ਉਹ ਵਿੱਤ ਮੰਤਰੀ ਦੇ ਦਫ਼ਤਰ ਦਿੜ੍ਹਬਾ ਵਿਖੇ ਚੌਥਾ ਦਿਨ ਹੋ ਗਿਆ ਅੱਜ ਲਗਾਤਾਰ ਚੱਲ ਰਿਹਾ ਹੈ। ਤੇ ਸਾਡੇ ਜਿਹੜੇ ਬਿਜਲੀ ਅਦਾਰੇ ਦੇ ਅੰਦਰ ਸਾਡੇ ਰੈਗੂਲਰ ਕਰਮਚਾਰੀ ਆ, ਵਿੱਚੇ ਸਾਡੇ ਅੱਜ ਬੜਾ ਦੁੱਖ ਲੱਗਿਆ, ਅਫਸੋਸ ਹੋਇਆ ਕਿ ਇੱਕ ਏਲਮ ਸਾਥੀ ਦੀ ਕਰੰਟ ਲੱਗ ਕੇ ਡੈਥ ਹੋ ਗਈ ਤੇ ਇੱਕ ਜਿਹੜਾ ਪ੍ਰਾਈਵੇਟ, ਜਿਹੜਾ ਬਾਹਰਲੇ ਵਸੀਲਿਆਂ ਰਾਹੀਂ, ਹਾਲੇ ਵੀ ਮੈਨੇਜਮੈਂਟ ਹਟ ਨਹੀਂ ਰਹੀ ਕਿ ਬਾਹਰਲੇ ਵਸੀਲਿਆਂ ਰਾਹੀਂ ਭਰਤੀ ਕਰਕੇ ਇੱਕ ਕੁਰਾਲੀ ਦੇ ਵਿੱਚ ਵੀ ਸਾਥੀ ਦੇ ਜਿਹੜਾ ਕਰੰਟ ਲੱਗਿਆ, ਜਿਹੜਾ ਕਿ ਗੰਭੀਰ ਜ਼ਖਮੀ ਹੋ ਗਿਆ। ਇਸੇ ਤਰ੍ਹਾਂ ਇਹ ਮਤਲਬ ਨਿੱਜੀਕਰਨ ਦੀ ਨੀਤੀ ਪੰਜਾਬ ਦੀ ਜਿਹੜੀ ਸਰਕਾਰ ਆ, ਪੰਜਾਬ ਦੀ ਗੌਰਮੈਂਟ ਆ ਤੇ ਜਿਹੜੀ ਬੋਰਡ ਦੀ ਮੈਨੇਜਮੈਂਟ ਹੈ, ਉਹ ਨਿੱਜੀਕਰਨ ਦੀ ਪਾਲਿਸੀ ਨੂੰ ਇੰਪਲੀਮੈਂਟ ਕਰ ਰਹੀ ਹੈ, ਲਾਗੂ ਕਰ ਰਹੀ ਹੈ। ਇਸ ਨੂੰ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ। ਅਸੀਂ ਸਾਡਾ ਇਹ ਫੈਸਲਾ ਕੀਤਾ ਹੋਇਆ, ਅਸੀਂ ਲੜਾਂਗੇ, ਆਖਰੀ ਦਮ ਤੱਕ ਲੜਾਂਗੇ, ਜਦੋਂ ਤੱਕ ਸਾਡੀ ਜਿੱਤ ਨਹੀਂ ਹੁੰਦੀ। ਅਫਵਾਹਾਂ ਫੈਲ ਰਹੀਆਂ, ਇਹ ਕਹਿ ਰਹੇ ਅਸੀਂ ਕੱਢ ਦਾਂਗੇ। ਅਸੀਂ ਪਹਿਲਾਂ ਹੀ ਫੈਸਲਾ ਕਰ ਚੁੱਕੇ ਹਾਂ, ਜੇ ਤੁਸੀਂ ਸਾਨੂੰ ਨੌਕਰੀ ਤੋਂ ਕੱਢਣਾ ਸਾਨੂੰ ਕੱਢ ਦਿਓ, ਪਰ ਅਸੀਂ ਠੇਕੇਦਾਰਾਂ ਨੂੰ ਇੱਥੋਂ ਭਜਾਉਣਾ ਹੈ, ਕੰਪਨੀਆਂ ਨੂੰ ਬਾਹਰ ਕੱਢਣਾ ਹੈ। ਇਹ ਸਾਡਾ ਭਰਾਵੋ ਫੈਸਲਾ ਹੈ। ਇਸ ਕਰਕੇ ਮੈਂ ਸਾਰੇ ਹੀ ਸਾਥੀਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਠੇਕੇਦਾਰ ਕੰਪਨੀਆਂ ਪਿਛਲੇ ਜਦੋਂ ਦੇ ਅਸੀਂ ਭਰਤੀ ਹੋਏ ਹਾਂ, ਜਦੋਂ ਦਾ ਬਿਜਲੀ ਬੋਰਡ ਦਾ ਨਿੱਜੀਕਰਨ ਕੀਤਾ ਹੈ, ਜਦੋਂ ਪਹਿਲਾਂ ਰੈਗੂਲਰ ਭਰਤੀ ਹੁੰਦੀ ਸੀ, ਰੈਗੂਲਰ ਭਰਤੀ ਦੇ ਸਾਰੀਆਂ ਸਹੂਲਤਾਂ ਮਿਲਦੀਆਂ ਸੀਗੀਆਂ, ਚਾਹੇ ਉਹ ਪੈਨਸ਼ਨ ਦੀ ਗਰੰਟੀ ਹੋਵੇ, ਚਾਹੇ ਉਹ ਨੌਕਰੀ ਦੀ ਗਰੰਟੀ ਹੋਵੇ ਜਦੋਂ ਹਾਦਸਾ ਹੋ ਗਿਆ ਕਿਸੇ ਦੇ। ਪਰ ਅੱਜ ਜਦੋਂ ਕਿਸੇ ਦੇ ਕਰੰਟ ਲੱਗ ਕੇ ਹਾਦਸਾ ਹੋ ਜਾਂਦਾ ਹੈ ਤਾਂ ਉਹਦੇ ਨਾ ਤਾਂ ਉਹਨੂੰ ਪੈਨਸ਼ਨ ਦੀ ਗਰੰਟੀ, ਨਾ ਉਹਨੂੰ ਨੌਕਰੀ ਦੀ ਗਰੰਟੀ, ਨਾ ਉਹਦੇ ਮੁਆਵਜ਼ੇ ਦੇ ਪ੍ਰਬੰਧ ਦੀ ਗਰੰਟੀ, ਨਾ ਉਹਦੇ ਜੇ ਕੋਈ ਇਲਾਜ ਪੂਰਤੀ ਵਾਸਤੇ ਖਰਚਾ ਵੀ ਚਾਹੀਦਾ ਹੈ ਤਾਂ ਉਹਦੇ ਵਾਸਤੇ ਖਰਚੇ ਦੀ ਵੀ ਗਰੰਟੀ ਬੋਰਡ ਦੀ ਮੈਨੇਜਮੈਂਟ ਨਹੀਂ ਕਰ ਰਹੀ। ਕਿਉਂ ਨਹੀਂ ਕਰ ਰਹੀ? ਕਿਉਂਕਿ ਇੱਕ ਠੇਕੇਦਾਰ, ਇੱਕ ਕੰਪਨੀ ਨੂੰ ਕੰਮ ਦੇ ਦਿੱਤਾ ਵੀ ਤੁਸੀਂ ਕੰਮ ਕਰੋ। ਪਰ ਅਸੀਂ ਇਸ ਪੰਜਾਬ ਦੇ ਵਸਨੀਕ ਆ, ਸਾਨੂੰ ਪੰਜਾਬ ਦੀ ਸਰਕਾਰ ਨੇ ਕਿਹਾ ਸੀ ਵੀ ਤੁਹਾਨੂੰ ਅਸੀਂ ਰੈਗੂਲਰ ਕਰਾਂਗੇ, ਪਰ ਅੱਜ ਰੈਗੂਲਰ ਕਿਉਂ ਨਹੀਂ ਕੀਤਾ ਜਾ ਰਿਹਾ? ਅੱਜ ਡਿਪਾਰਟਮੈਂਟ ਦੇ ਵਿੱਚ ਕਿਉਂ ਨਹੀਂ ਲਿਆ ਜਾ ਰਿਹਾ? ਵਾਰ-ਵਾਰ ਇੱਕੋ ਕੁਐਸਚਨ ਸਾਡਾ ਹੈ ਪੰਜਾਬ ਦੀ ਸਰਕਾਰ ਨੂੰ ਹੈ, ਬੋਰਡ ਦੀ ਮੈਨੇਜਮੈਂਟ ਨੂੰ ਹੈ ਵੀ ਇਹ ਤੁਸੀਂ ਟਾਲ ਮਟੋਲ ਦੀ ਨੀਤੀ ਕਿਉਂ ਅਪਣਾ ਰਹੇ ਹੋ? ਅੱਜ ਲਗਾਤਾਰ ਫਿਰ ਦੁਬਾਰਾ ਗੱਲਬਾਤ ਹੋਈ ਵੀ ਅਸੀਂ ਤੁਹਾਡਾ ਯਾਰ ਅਸੀਂ 10% ਵਾਲਾ ਕਰ ਦਿੰਦੇ ਆ। 1200 ਰੁਪਏ ਨਾਲ ਕੀ ਘਰ ਦਾ ਗੁਜ਼ਾਰਾ ਬੰਦਾ ਚਲਾ ਲੇਗਾ? 12 ਤੋਂ ਤੁਸੀਂ 13 ਹੀ ਕਰੋਗੇ। ਜਿਹੜੀ ਮਤਲਬ ਬੰਦੇ ਆਪਣਾ ਮੋਟਰਸਾਈਕਲ ਯੂਜ਼ ਕਰਦੇ ਹੈਗੇ ਆ, ਜਿਹੜੇ ਆਪਣਾ ਪੈਟਰੋਲ ਖਰਚ ਕਰਦੇ ਹੈਗੇ ਆ, ਜੇ ਕੰਪਲੇਂਟ ਕਰਨ ਵਾਸਤੇ ਕੋਈ 20-20 ਕਿਲੋਮੀਟਰ ਦੀਆਂ ਲਾਈਨਾਂ ਹੈਗੀਆਂ, 10-10 ਕਿਲੋ, 30-30 ਕਿਲੋਮੀਟਰ ਤੱਕ ਦੀਆਂ ਲਾਈਨਾਂ ਹੈਗੀਆਂ, ਉਹਨਾਂ ਤੇ ਪਾਣੀ ਨਾਲੇ ਚੱਲਦਾ, ਨਾ ਤੇਲ ਨਾਲੇ ਚੱਲਦਾ ਮੋਟਰਸਾਈਕਲ, ਪਾਣੀ ਨਾਲ ਤਾਂ ਨਹੀਂ ਚੱਲਦਾ। ਮਤਲਬ ਇਸ ਕਰਕੇ ਸਾਡੇ ਸਵਾਲ ਹੈ ਇਹਨਾਂ ਦੇ ਮੰਤਰੀਆਂ ਨੂੰ ਤੇ ਇੱਥੋਂ ਦੀ ਸਰਕਾਰ ਨੂੰ ਤੇ ਇੱਥੋਂ ਦੀ ਬੋਰਡ ਮੈਨੇਜਮੈਂਟ ਨੂੰ। ਇਸ ਕਰਕੇ ਸਾਡਾ ਇਹ ਫੈਸਲਾ ਤੈਅ ਆ ਵੀ ਜਦੋਂ ਤੱਕ ਤੁਸੀਂ ਸਾਡੀ ਮੰਗ ਪ੍ਰਵਾਨ ਨਹੀਂ ਕਰਦੇ, ਉਦੋਂ ਤੱਕ ਅਸੀਂ ਇਸ ਘੋਲ ਨੂੰ ਕੰਟੀਨਿਊ ਰੱਖਾਂਗੇ। ਜੋ ਤੁਹਾਡਾ ਫੈਸਲਾ ਤੁਸੀਂ ਕਰ ਲਿਓ, ਸਾਡਾ ਫੈਸਲਾ ਹੋਊਗਾ ਅਸੀਂ ਕਰਾਂਗੇ। ਪਰ ਅਸੀਂ ਅਪੀਲ ਕਰਾਂਗੇ, ਪਹਿਲਾਂ ਤਾਂ ਸਾਡੀ ਅਪੀਲ ਆ ਪੰਜਾਬ ਦੀ ਸਰਕਾਰ ਨੂੰ ਕਿ ਤੁਸੀਂ ਸਾਨੂੰ ਕਿਹਾ ਸੀ ਅਸੀਂ ਪੱਕੇ ਕਰਾਂਗੇ। ਬੋਰਡ ਦੀ ਮੈਨੇਜਮੈਂਟ ਕਈ ਵਾਰ ਮੀਟਿੰਗਾਂ ਕੀਤੀਆਂ, ਉਹਨਾਂ ਨੇ ਕਿਹਾ ਅਸੀਂ ਤੁਹਾਨੂੰ ਡਿਪਾਰਟਮੈਂਟ 'ਚ ਲਾਵਾਂਗੇ, ਤਨਖਾਹ 'ਚ ਵਾਧੇ ਕਰਾਂਗੇ। ਤੁਸੀਂ ਵਾਧਾ ਕੀ ਕੀਤਾ? ਸਿਰਫ 1200 ਰੁਪਏ ਕਹਿ ਰਹੇ ਆ ਵਧਾ ਦਿੰਦੇ ਆ। ਇਸ ਕਰਕੇ ਇਹ ਗੱਲ ਨਾਲ ਸਾਡਾ ਗੁਜ਼ਾਰਾ ਨਹੀਂ, ਸਾਡਾ ਕੋਈ ਸ਼ੌਂਕ ਨਹੀਂ ਹੈਗਾ ਵੀ ਅਸੀਂ ਇੱਥੇ ਆਪਦਾ ਖਰਚਾ ਕਰਕੇ ਬੈਠੀਏ, ਆਪਦਾ ਸਾਰਾ ਮਤਲਬ ਖਰਚਾ ਆਪਣੇ ਪਰਿਵਾਰਾਂ ਨੂੰ, ਬੱਚਿਆਂ ਨੂੰ ਲਿਆ ਕੇ ਧਰਤੀ ਤੇ ਇੱਥੇ ਬਿਠਾਈਏ, ਧੁੱਪਾਂ ਦੇ ਵਿੱਚ ਝੱਲੀਏ, ਰਾਤਾਂ ਵੀ ਕੱਟੀਏ। ਸਾਡਾ ਕੋਈ ਸ਼ੌਂਕ ਨਹੀਂ। ਅਸੀਂ ਕੰਮ ਕੀਤਾ ਬੋਰਡ ਦੇ ਵਿੱਚ, ਬਿਜਲੀ ਬੋਰਡ ਨੂੰ ਚਲਾਇਆ, ਹੁਣ ਵੀ ਚਲਾਉਣ ਵਾਸਤੇ ਤਿਆਰ ਆ, ਕਰਾਂਗੇ ਕੰਮ। ਪਰ ਸਾਨੂੰ ਘੱਟੋ ਘੱਟ ਜੋ ਸਹੂਲਤਾਂ ਮਿਲਣੀਆਂ ਚਾਹੀਦੀਆਂ, ਜੋ ਪ੍ਰਬੰਧ ਹੋਣੇ ਚਾਹੀਦੇ ਆ, ਘੱਟੋ ਘੱਟ ਉਹ ਪ੍ਰਬੰਧ ਤਾਂ ਕਰੋ। ਮਤਲਬ ਸੇਫਟੀ ਕਿੱਟ ਦਾ ਉਹ ਕਿਤੇ ਪ੍ਰਬੰਧ ਨਹੀਂ ਹੁੰਦਾ, ਪਰਮਿਟ ਦਾ ਉਹ ਕਿਤੇ ਪ੍ਰਬੰਧ ਨਹੀਂ ਹੁੰਦਾ, ਲਗਾਤਾਰ ਕਾਮੇ ਦੇ ਹਾਦਸੇ ਹੋ ਰਹੇ ਹੈਗੇ ਆ। ਇਸ ਕਰਕੇ ਅਸੀਂ ਪੈਡੀ ਸੀਜ਼ਨ ਤੋਂ ਪਹਿਲਾਂ ਪੰਜਾਬ ਦੀ ਸਰਕਾਰ ਨੂੰ, ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਇਹ ਗੱਲ ਕਹਿ ਰਹੇ ਆ, ਬਾਰ-ਬਾਰ ਕਹਿ ਰਹੇ ਆ ਵੀ ਇਹਨਾਂ ਮਸਲਿਆਂ ਦਾ ਹੱਲ ਕਰੋ। ਜੇ ਤੁਸੀਂ ਇਹਨਾਂ ਮਸਲਿਆਂ ਦਾ ਹੱਲ ਨਹੀਂ ਕਰਦੇ ਤਾਂ ਸਾਡੇ ਕੋਲ ਕੋਈ ਹੋਰ ਰਸਤਾ ਹੀ ਨਹੀਂ ਹੈਗਾ। ਸਾਡੇ ਕੋਲ ਤਾਂ ਇੱਕੋ ਇੱਕ ਹਥਿਆਰ ਆ ਵੀ ਅਸੀਂ ਲੜ ਸਕਦੇ ਹਾਂ, ਅਸੀਂ ਬੋਲ ਸਕਦੇ ਹਾਂ, ਆਪਣੀ ਮੰਗ ਦਾ ਪ੍ਰਦਰਸ਼ਨ ਕਰ ਸਕਦੇ ਹਾਂ। ਇਸ ਕਰਕੇ ਅਸੀਂ ਅੱਜ ਆਪਣੀ ਮੰਗ ਦਾ ਜਿਹੜਾ ਉਹ ਪ੍ਰਦਰਸ਼ਨ ਪੰਜਾਬ ਦੀ ਸਰਕਾਰ ਦੇ ਵਿਰੁੱਧ ਕਰ ਰਹੇ ਹਾਂ। ਤੇ ਮੈਂ ਸਾਰੇ ਪੰਜਾਬ ਦੇ ਜਿੰਨੇ ਵੀ ਸੀਐਚਬੀਡਬਲਿਊ ਠੇਕਾ ਮੁਲਾਜ਼ਮ ਸਾਥੀ ਹੈਗੇ ਆ, ਉਹਨਾਂ ਨੂੰ ਮੈਂ ਅਪੀਲ ਕਰਾਂਗਾ ਕਿ ਉਹ ਵੱਡੀ ਗਿਣਤੀ ਦੇ ਵਿੱਚ 26 ਤਰੀਕ ਨੂੰ ਵਿੱਤ ਮੰਤਰੀ ਦੇ ਦਫ਼ਤਰ ਦੇ ਅੱਗੇ ਪਹਿਲਾਂ ਦਾਣਾ ਮੰਡੀ 'ਚ ਆਪਾਂ ਇਕੱਠ ਕਰਨਾ ਹੈਗਾ। ਪਰਿਵਾਰਾਂ ਤੇ ਬੱਚਿਆਂ ਸਮੇਤ, ਕੋਈ ਸਾਥੀ ਇਦਾਂ ਦਾ ਨਾ ਹੋਵੇ ਜਿਹੜਾ ਆਪਣੇ ਪਰਿਵਾਰ ਨੂੰ ਨਾ ਲੈ ਕੇ ਆਵੇ। ਤੇ ਤੁਸੀਂ ਮੁਕੰਮਲ ਕੰਮ ਜਾਮ ਕੀਤਾ, ਇਸ ਗੱਲ ਦੇ ਤੁਸੀਂ ਵਧਾਈ ਦੇ ਪਾਤਰ ਹੋ। ਤੇ ਹੁਣ ਅਪੀਲ ਹੈ ਕਿ ਸਾਰੇ ਸਾਥੀ ਆਪਣੇ ਪਰਿਵਾਰਾਂ ਤੇ ਬੱਚਿਆਂ ਨੂੰ ਇਸ ਧਰਨੇ ਮੁਜ਼ਾਹਰੇ ਦੇ ਵਿੱਚ ਵੱਡੀ